ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਇਸ ਵਾਰ ਨਾ Basmati 1718 ਬਹੁਤ ਹੀ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗੂਗੀ। ਹਰ ਇੱਕ ਕਿਸਾਨ ਵੀਰ ਹੱਥਾਂ 'ਚ ਥੁੱਕੀ ਫਿਰਦਾ, ਕਹਿੰਦਾ ਇਸ ਵਾਰ ਤਾਂ Basmati 1718 ਲਾਉਣੀ ਹੈ। ਪਿਛਲੀ ਵਾਰ ਰੇਟ ਵੀ ਬਹੁਤ ਵਧੀਆ ਸੀ ਤੇ ਝਾੜ ਵੀ ਇਸ ਵੈਰਾਈਟੀ ਦਾ ਬਹੁਤ ਜ਼ਿਆਦਾ ਵਧੀਆ। ਇਸ ਵੈਰਾਈਟੀ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਬਿਮਾਰੀਆਂ ਬਹੁਤ ਘੱਟ ਪੈਂਦੀਆਂ, ਨੈਕ ਬਲਾਸਟ, ਝੁਲਸ ਰੋਗ ਹੁੰਦਾ ਨਾ ਜਿਹੜਾ ਸੀਤ ਬਲਾਈਟ, ਬਹੁਤ ਘੱਟ ਆਉਂਦਾ। ਹਾਈਟ ਚੰਗੀ ਆ, 4 ਫੁੱਟ ਤੱਕ ਕਰ ਜਾਂਦੀ ਹੈ। ਚੰਗੇ ਖੇਤਾਂ ਜਿੱਥੇ ਮਾੜੀ ਸੇਵਾ ਵੀ ਵੱਧ ਕਰ ਦਿੰਦੇ ਆ, ਉੱਥੇ ਤਾਂ 4 ਫੁੱਟ ਤੋਂ ਹੀ ਪਲੱਸ ਹਾਈਟ ਕਰ ਜਾਂਦੀ ਹੈਗੀ। ਨਾੜ ਇਸ ਦਾ ਮਜ਼ਬੂਤ ਹੁੰਦਾ, ਤਣਾ ਇਸ ਦਾ ਮਜ਼ਬੂਤ ਹੁੰਦਾ, ਤਾਂ ਕਰਕੇ ਡਿੱਗਦੀ ਵੀ ਘੱਟ ਆ। ਝਾੜ ਦੀ ਗੱਲ ਕਰੀਏ ਤੇ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਆ ਉਹ 17-18 ਕੁਇੰਟਲ ਪ੍ਰਤੀ ਏਕੜ ਆ, ਯਾਨੀ ਕਿ 44-45 ਮਣ ਪ੍ਰਤੀ ਏਕੜ ਬਣਦਾ ਗਾ। ਇਸ ਤੋਂ ਇਲਾਵਾ ਪੱਕਣ ਦੇ ਵਿੱਚ 140 ਤੋਂ 145 ਦਿਨ ਲੈਂਦੀ ਆ। ਪਰੰਤੂ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹਾ ਨੁਕਤਾ ਦੱਸਣ ਜਾ ਰਿਹਾ ਜਿਹਦੀ ਵਰਤੋਂ ਕਰਕੇ ਆਪਾਂ ਇਸ Basmati ਦਾ ਵੱਧ ਤੋਂ ਵੱਧ ਝਾੜ ਪ੍ਰਾਪਤ ਕਰ ਸਕਦੇ ਹਾਂ। 26, 27, 28 ਕੁਇੰਟਲ ਤੱਕ ਵੀ ਝਾੜ ਪ੍ਰਾਪਤ ਕਰ ਸਕਦੇ ਹਾਂ ਜੇਕਰ ਮੌਸਮ ਸਾਥ ਦੇਵੇ। ਉਹ ਨੁਕਤਾ ਕੀ ਆ, ਆਓ ਜਾਣ ਕੇ। ਸਭ ਤੋਂ ਪਹਿਲਾਂ ਤੁਸੀਂ ਜੇਕਰ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। Basmati 1718 ਸਭ ਤੋਂ ਵੱਧ ਰਕਬੇ ਦੇ ਵਿੱਚ ਕਿਉਂ ਲੱਗੂਗਾ? ਕਿਉਂਕਿ ਇੱਕ ਤਾਂ ਇਹ ਵੈਰਾਈਟੀ ਆਪਣੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਪਸੰਦ ਆ, ਦੂਜਾ ਇਸਦਾ ਰੇਟ ਵੀ ਬਹੁਤ ਜ਼ਿਆਦਾ ਲੱਗਦਾ ਤੇ ਤੀਜਾ ਇਸ ਵਿੱਚ ਬਿਮਾਰੀਆਂ ਵੀ ਬਹੁਤ ਜ਼ਿਆਦਾ ਘੱਟ ਆਉਂਦੀਆਂ। ਹਾਈਟ ਚੰਗੀ ਹੁੰਦੀ ਹੈ, ਡਿੱਗਦੀ ਘੱਟ ਆ। ਪਰੰਤੂ ਦੋਸਤੋ, ਜੇਕਰ ਇਸ ਨੂੰ ਆਪਾਂ ਥੋੜ੍ਹਾ ਜਿਹਾ ਲੇਟ ਲਗਾ ਗਏ, ਮੇਰੇ ਕਹਿਣ ਦਾ ਮਤਲਬ ਕਿ ਇਸ ਵੈਰਾਈਟੀ ਦਾ ਜਿਹੜਾ ਪਕਾ ਗਾ, ਜਿਹੜਾ ਨਿਸਾਰਾ ਗਾ, ਉਦੋਂ ਹੋਵੇ ਜਦੋਂ ਗਰਮੀ ਘਟ ਜਾਵੇ ਤੇ ਦਿਨ ਛੋਟੇ ਹੋ ਜਾਣ। ਇਹ ਬਿਲਕੁਲ ਸਹੀ ਸਮਾਂ ਗਾ Basmati ਦੇ ਨਿਸਾਰੇ ਦੇ ਲਈ, ਕਿਉਂਕਿ ਦੋਸਤੋ ਜਦੋਂ ਅਜਿਹੇ ਮੌਸਮ ਦੇ ਵਿੱਚ Basmati ਦਾ ਨਿਸਾਰਾ ਹੁੰਦਾ ਗਾ, ਬਾਅਦ ਵਿੱਚ ਪਕਾ ਹੁੰਦਾ, ਜਦੋਂ ਗਰਮੀ ਘਟ ਜਾਂਦੀ ਆ, ਤਾਂ Basmati ਦਾ ਆਪਾਂ ਜਿੰਨਾ ਚਾਹੇ ਜਿੰਨਾ ਉਹ ਝਾੜ ਦੇ ਸਕਦੀ ਆ, ਵੱਧ ਤੋਂ ਵੱਧ ਓਨਾ ਹੀ ਝਾੜ ਲੈ ਸਕਦੇ। ਇਸ ਦੇ ਉਲਟ ਜੇਕਰ ਇਸ ਉੱਪਰ ਮਾੜੀ ਮੋਟੀ ਜਿਹੀ ਵੀ ਗਰਮੀ ਦਾ ਪ੍ਰਭਾਵ ਪੈ ਗਿਆ, ਫਿਰ ਇਸ ਦਾ ਓਨਾ ਹੀ ਝਾੜ ਘਟ ਜਾਂਦਾ। ਜੇਕਰ ਜ਼ਿਆਦਾ ਗਰਮੀ ਪੈ ਗਈ, ਫਿਰ ਤਾਂ ਇਹ ਝਾੜ ਬਹੁਤ ਜ਼ਿਆਦਾ ਘਟਾ ਜਾਂਦੀ ਹੈ ਤੇ ਸਾਰੀ ਫੋਕ ਹੀ ਆਪਣੇ ਪੱਲੇ ਰਹਿ ਜਾਂਦੀ ਹੈਗੀ। ਇਸ ਲਈ ਦੋਸਤੋ, ਆਪਾਂ ਅਕਸਰ ਦੇਖਦੇ ਨਾ ਕਿ ਆਪਣਾ ਝਾੜ 20-22 ਕੁਇੰਟਲ ਰਹਿ ਜਾਂਦਾ Basmati ਦਾ। ਉਹ ਇਸੇ ਕਰਕੇ ਰਹਿ ਜਾਂਦਾ ਕਿ ਆਪਾਂ ਥੋੜ੍ਹੀ ਜਿਹੀ ਕਾਹਲੀ ਕਰਦੇ ਹਾਂ, ਆਪਾਂ ਦਿਨ ਨਹੀਂ ਗਿਣਦੇ, ਆਪਾਂ ਇਹ ਨਹੀਂ ਵੇਖਦੇ ਕਿ ਇਸ ਦਾ ਨਿਸਾਰਾ ਕਿਸ ਟਾਈਮ ਜਾ ਕੇ ਹੋਊਗਾ। ਯਾਦ ਰਹੇ ਦੋਸਤੋ, Basmati ਦਾ ਚੰਗਾ ਝਾੜ ਚਾਹੁੰਦੇ ਹੋ, ਬੰਪਰ ਝਾੜ ਚਾਹੁੰਦੇ ਹੋ, ਤੇ ਇੱਕ ਹੀ ਫਾਰਮੂਲਾ ਕਿ ਇਸ ਦਾ ਜਿਹੜਾ ਨਿਸਾਰਾ ਉਦੋਂ ਹੋਣਾ ਚਾਹੀਦਾ ਜਦੋਂ ਗਰਮੀ ਘਟ ਜਾਵੇ, ਦਿਨ ਛੋਟੇ ਹੋ ਜਾਣ। ਤਾਂ ਉਹ ਸਮੇਂ ਜਦੋਂ ਇਹਦਾ ਨਿਸਾਰਾ ਹੋਊਗਾ ਤੇ ਬਾਅਦ ਦੇ ਵਿੱਚ ਜਦੋਂ ਠੰਡ ਦੇ ਵਿੱਚ ਇਹਦਾ ਪੱਕਾ ਹੋਊਗਾ, ਫਿਰ ਤੁਸੀਂ ਆਪ ਹੀ ਆਖੋਗੇ ਯਾਰ ਇਸ ਵਾਰ ਤਾਂ ਨਜ਼ਾਰਾ ਲਿਆ। ਤਾਂ ਨਾਲ ਤਾਂ ਕੁਆਲਿਟੀ ਬਹੁਤ ਵਧੀਆ ਬਣੂਗੀ। ਜਿੰਨੀ ਜ਼ਿਆਦਾ ਵਧੀਆ ਕੁਆਲਿਟੀ ਬਣੂਗੀ, ਉਨੇ ਹੀ ਜ਼ਿਆਦਾ ਆਪਣਾ ਰੇਟ ਲੱਗੂਗਾ ਤੇ ਜਿੰਨੀ ਜ਼ਿਆਦਾ ਵਧੀਆ ਕੁਆਲਿਟੀ ਹੋਊਗੀ, ਉਨੇ ਹੀ ਜ਼ਿਆਦਾ ਆਪਣਾ ਝਾੜ ਵਧੂਗਾ ਤੇ ਜੇਕਰ ਝਾੜ ਵਧੂਗਾ ਤਾਂ ਪੈਸੇ ਵੀ ਆਪਣੇ ਮੋਟੇ ਵੱਟੇ ਜਾਣਗੇ। ਇਸ ਲਈ ਦੋਸਤੋ, Basmati ਆ, ਚਾਹੇ ਮੁੱਛਲ ਆ, ਚਾਹੇ ਹਾਈਬ੍ਰਿਡ ਝੋਨਾ, ਇਹਨਾਂ ਤਿੰਨਾਂ ਦੇ ਲਈ ਇੱਕ ਹੀ ਨੁਕਤਾ ਕੰਮ ਆਵੇਗਾ ਕਿ ਆਪਾਂ ਇਸ ਨੂੰ ਲੇਟ ਲਗਾਓ ਤੇ ਨਿਸਾਰਾ ਉਦੋਂ ਹੋਵੇ ਜਦੋਂ ਗਰਮੀ ਘਟ ਜਾਵੇ ਤੇ ਦਿਨ ਛੋਟੇ ਹੋ ਜਾਣ। ਬਸ ਇੰਨਾ ਕੁ ਕੰਮ ਕਰਿਓ ਤੇ ਹੁਣ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਹਰ ਕਿਸਾਨ ਵੀਰ ਦਾ ਭਲਾ ਹੋਣਾ ਚਾਹੀਦਾ, ਕਿਉਂਕਿ Basmati ਇਸ ਵਾਰ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਉੱਪਰ ਲੱਗਣ ਵਾਲੀ ਆ। ਧੰਨਵਾਦ ਦੋਸਤੋ।